ਇੱਕ ਚੰਗੀ ਪੋਸਟ ਤੇ ਲੱਗੇ ਅਧਿਕਾਰੀ ਨੇ ਕਰ ਦਿੱਤਾ ਅਜਿਹਾ ਕਿ ਤੁਸੀਂ ਵੀ ਖੁਦ ਦੇਖ ਕੇ ਹੋ ਜਾਵੋਗੇ ਹੈਰਾਨ। ਜਦੋਂ ਸਰਕਾਰੀ ਤਨਖਾਹ ਨਾਲ ਨਾ ਭਰਿਆ ਢਿੱਡ, ਤਾਂ ਫਿਰ ਇੱਕ ਧਾਰਮਿਕ ਸਥਾਨ ਅੰਦਰ ਕਰ ਲਈ ਚੋਰੀ। ਪਾਠੀ ਸਿੰਘ ਨੇ ਪੈਸੇ ਚੁੱਕਦੇ ਹੋਏ ਦੇਖ ਲਿਆ। ਇਹ ਮਾਮਲਾ ਹੈ ਜ਼ਿਲ੍ਹਾ ਰੂਪਨਗਰ ਦੇ ਨੂਰਪੁਰ ਬੇਦੀ ਦਾ, ਜਿੱਥੇ ਕਿ ਧੰਨ ਧੰਨ ਬਾਬਾ ਜਿੰਦਾ ਪੀਰ ਜੀ ਦੇ ਸਥਾਨ ਤੇ ਨਾਇਬ ਤਹਿਸੀਲਦਾਰ ਦੇ ਰੀਡਰ ਤੇ ਗੋਲਕ ਦੇ ਪੈਸਿਆਂ ਦੀ ਗਿਣਤੀ ਦੌਰਾਨ ਇੱਕ ਲੱਖ ਵੀਹ ਹਜ਼ਾਰ ਰੁਪਏ ਆਪਣੇ ਬੈਗ ਵਿੱਚ ਪਾਉਣ ਦੇ ਦੋਸ਼ ਲੱਗੇ ਹਨ। ਇਹ ਸਾਰੀ ਘਟਨਾ ਕੈਮਰੇ ਵਿੱਚ ਵੀ ਕੈਦ ਹੋ ਗਈ। ਜਦੋਂ ਪ੍ਰਬੰਧਕਾਂ ਨੇ ਇਸ ਦੀ ਇਤਲਾਹ ਪੁਲਿਸ ਨੂੰ ਦੇ ਦਿੱਤੀ ਤਾਂ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਰੀਡਰ ਸਾਹਿਬ ਦੇ ਬੈਗ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਨਕਦੀ ਵੀ ਬਰਾਮਦ ਕਰ ਲਈ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਸਥਾਨ ਤੇ ਲੋਕਾਂ ਦੀ ਬਹੁਤ ਜ਼ਿਆਦਾ ਅਥਾਹ ਸ਼ਰਧਾ ਹੈ। ਇੱਥੇ ਹਰ ਮਹੀਨੇ ਦਾ ਚੜ੍ਹਾਵਾ ਇਸ ਸਥਾਨ ਤੇ ਚੌਦਾਂ ਲੱਖ ਰੁਪਏ ਦੇ ਕਰੀਬ ਚੜ੍ਹਦਾ ਹੈ, ਜੋ ਕਿ ਸਾਰਾ ਹੀ ਪੈਸਾ ਲੋਕ ਭਲਾਈ ਦੇ ਕੰਮਾਂ ਵਾਸਤੇ ਵਰਤਿਆ ਜਾਂਦਾ ਹੈ। ਇਸ ਮੌਕੇ ਹੋਰ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਨੇ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਧਿਆਨ ਨਾਲ ਸੁਣੋ।
ਤੇ ਬਾਬਾ ਜਿੰਦਾ ਪੀਰ ਸ਼ਹੀਦ ਜੀ ਤੋਂ ਪਾਠੀ ਸੀਗੇ ਤਰਸੇਮ ਸਿੰਘ, ਉਹਨਾਂ ਨੇ ਮੇਰੇ ਕੋਲ ਕੰਪਲੇਂਟ ਕੀਤੀ ਸੀ ਕਿ ਕੱਲ੍ਹ ਜਿਹੜੀ ਗੋਲਕਾਂ ਦੀ ਗਿਣਤੀ ਹੋ ਰਹੀ ਸੀਗੀ ਤੇ ਗੋਲਕਾਂ ਦੀ ਗਿਣਤੀ ਦੌਰਾਨ ਜਿਹੜਾ ਤਹਿਸੀਲਦਾਰ ਸਾਹਿਬ ਦੇ ਰੀਡਰ ਸੀਗੇ ਰਵਿੰਦਰ ਸਿੰਘ ਸਨੋ ਅਮਰ ਸਿੰਘ ਵਾਸੀ ਪਿੰਡ ਹਿਆਤਪੁਰ, ਕਿ ਉਹਨਾਂ ਨੇ ਗਿਣਤੀ ਦੌਰਾਨ ਜਿਹੜਾ ਹੈਗਾ ਆਪਣੇ ਬੈਗ ਦੇ ਵਿੱਚ ਜਿਹੜਾ ਹੈਗਾ ਸੀ ਬਾਬਾ ਜੀ ਜਿਹੜਾ ਗੋਲਕਾਂ ਚੋਂ ਅਮਾਉਂਟ ਨਿਕਲਿਆ ਸੀਗਾ ਉਹਨੂੰ ਬੈਗ 'ਚ ਪਾ ਲਿਆ। ਜਿਸ ਦੇ ਸੰਬੰਧ 'ਚ ਫਿਰ ਮੈਂ ਸਮੇਤ ਪੁਲਿਸ ਪਾਰਟੀ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ ਸੀਗਾ ਜੀ ਤੇ ਉਸ ਦੌਰਾਨ ਜਿਹੜਾ ਹੈਗਾ ਉਹਨਾਂ ਦਾ ਰੀਡਰ ਸਾਹਿਬ ਦਾ ਬੈਗ ਚੈੱਕ ਕੀਤਾ ਗਿਆ ਤੇ ਬੈਗ ਦੀ ਚੈਕਿੰਗ ਦਾ ਜਿਹੜਾ ਹੈਗਾ ਸਾਨੂੰ ਕੁੱਲ ਅਮਾਉਂਟ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਬਰਾਮਦ ਹੋਇਆ, ਜਿਸ ਦੇ ਬਿਹਾਫ ਤੇ ਅਸੀਂ ਜਿਹੜਾ ਹੈਗਾ ਸੀਗਾ ਅ, ਦੋਸ਼ੀ ਰਵਿੰਦਰ ਕੁਮਾਰ ਦੇ ਖਿਲਾਫ ਜਿਹੜਾ ਹੈਗਾ F I R number forty nine under section ਤਿੰਨ ਸੌ ਤਿੰਨ ਜਿਮਨ ਦੋ ਅਤੇ ਤਿੰਨ ਸੌ ਸਤਾਰਾਂ ਜਿਮਨ ਦੋ ਬੀ ਐਨ ਐਸ ਦਰਜ ਕੀਤੀ। ਜੀ ਹਾਂਜੀ, ਸੀਸੀਟੀਵੀ ਜਿਹੜੇ ਕੈਮਰੇ ਅੱਗੇ ਲੱਗੇ ਸੀ ਉਸ 'ਚ ਵੀ ਜਿਹੜੀ ਹੈਗੀ ਵਾਰਦਾਤ ਜਿਹੜੀ ਨੇ ਕੀਤੀ ਹੈ ਉਹ ਆਈ ਹੈ ਜੀ। ਇਸ ਦੇ ਨਾਲ ਨਾਲ ਜਿਹੜੀ ਬਰਾ- ਮੌਕੇ ਜਿਹੜੀ ਬਰਾਮਦਗੀ ਕੀਤੀ ਗਈ ਹੈ ਉਸ ਦੀ ਵੀ ਅਸੀਂ ਵੀਡੀਓਗ੍ਰਾਫੀ ਕੀਤੀ ਹੈ।
ਜੀ।
ਹਾਂਜੀ, ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ ਦੋਸ਼ੀ ਨੂੰ।
ਠੀਕ।